ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਦੇ ਖੇਤਰ ਵਿੱਚ ਇੱਕ ਹੋਰ ਇਤਿਹਾਸਿਕ ਕਦਮ ਚੁੱਕਦਿਆਂ ਸਰਕਾਰੀ ਸਕੂਲਾਂ ਵਿੱਚ ਡਿਜੀਟਲ ਕ੍ਰਾਂਤੀ ਲਿਆਉਣ ਦਾ ਐਲਾਨ ਕੀਤਾ ਗਿਆ ਹੈ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਦੱਸਿਆ ਹੈ ਕਿ ਰਾਜ ਦੇ ਤਿੰਨ ਹਜ਼ਾਰ ਛੇ ਸੌ ਤੋਂ ਵੱਧ ਸਕੂਲਾਂ ਦੇ ਵਿੱਚ ਅੱਠ ਹਜ਼ਾਰ ਦੋ ਸੌ ਤੀਹ ਤੋਂ ਵੱਧ ਅਤੀ ਆਧੁਨਿਕ ਇੰਟਰਐਕਟਿਵ ਫਲੈਟ ਪੈਨਲ ਲਗਾਏ ਜਾਣਗੇ, ਜਿਸ ਉੱਤੇ ਸਰਕਾਰ ਅਠਾਨਵੇਂ ਕਰੋੜ ਰੁਪਏ ਖਰਚੇਗੀ। ਇਹ ਪ੍ਰੋਜੈਕਟ ਮਾਰਚ ਦੋ ਹਜ਼ਾਰ ਛੱਬੀ ਤੱਕ ਪੂਰਾ ਹੋਵੇਗਾ ਅਤੇ ਇਸ ਨਾਲ ਲੱਖਾਂ ਵਿਦਿਆਰਥੀਆਂ ਨੂੰ ਡਿਜੀਟਲ ਕਲਾਸਰੂਮਾਂ ਦਾ ਨਵਾਂ ਤਜਰਬਾ ਮਿਲੇਗਾ। ਹਰਜੋਤ ਸਿੰਘ ਬੈਂਸ ਨੇ ਕਿਹਾ ਹੈ ਕਿ ਇਹ ਪਹਿਲਕਦਮੀ ਪੰਜਾਬ ਦੇ ਹਰੇਕ ਬੱਚੇ ਨੂੰ ਬਰਾਬਰ ਅਤੇ ਵਿਸ਼ਵ ਪੱਧਰੀ ਸਿੱਖਿਆ ਮੁਹੱਈਆ ਕਰਵਾਉਣ ਦੇ ਵੱਲ ਇੱਕ ਵੱਡਾ ਕਦਮ ਹੈ। ਇੰਟਰਐਕਟਿਵ ਪੈਨਲਾਂ ਨੂੰ ਪਚੱਤਰ ਇੰਚ ਮਲਟੀ ਟੱਚ ਸਮਾਰਟ ਸਕਰੀਨਾਂ, high definition display, built in ਸਪੀਕਰਾਂ ਅਤੇ ਪ੍ਰੀ ਲੋਡ ਲਰਨਿੰਗ ਟੂਲਾਂ ਨਾਲ ਲੈਸ ਕੀਤਾ ਜਾਵੇਗਾ। ਇਸ ਦੇ ਨਾਲ ਅਧਿਆਪਕਾਂ ਨੂੰ ਹੋਰ ਰਚਨਾਤਮਕ ਢੰਗ ਨਾਲ ਪੜ੍ਹਾਉਣ ਦੀ ਆਜ਼ਾਦੀ ਮਿਲੇਗੀ ਅਤੇ ਵਿਦਿਆਰਥੀਆਂ ਦੀ ਦਿਲਚਸਪੀ ਤੇ ਸਿੱਖਣ ਦੀ ਗੁਣਵੱਤਾ ਦੋਵੇਂ ਵਧਣਗੀਆਂ। ਸਿੱਖਿਆ ਮੰਤਰੀ ਨੇ ਇਹ ਵੀ ਦੱਸਿਆ ਕਿ ਪ੍ਰੋਜੈਕਟ ਦੇ ਨਾਲ ਪੰਜ ਸਾਲ ਦੀ ਔਨ-ਸਾਈਟ ਵਾਰੰਟੀ, ਸੇਵਾ ਕੇਂਦਰਾਂ ਦਾ ਵੱਡਾ ਜਾਲ ਅਤੇ ਰੀਅਲ ਟਾਈਮ ਮੋਨੀਟਰਿੰਗ ਸਿਸਟਮ ਜੋੜਿਆ ਗਿਆ, ਜਿਸ ਨਾਲ ਸਕੂਲਾਂ ਦੀ ਹਰ ਡਿਵਾਈਸ ਦੀ ਨਿਗਰਾਨੀ ਹੋ ਸਕੇਗੀ। ਇਹ ਸਾਰਾ ਉਪਰਾਲਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਉਸ ਦ੍ਰਿਸ਼ਟੀ ਵੱਲ ਇੱਕ ਹੋਰ ਕਦਮ ਹੈ। ਇਹ ਇੱਕ ਅਜਿਹਾ ਪੰਜਾਬ ਜਿੱਥੇ ਪਿੰਡਾਂ ਤੇ ਸ਼ਹਿਰਾਂ ਦੇ ਬੱਚਿਆਂ ਨੂੰ ਇੱਕੋ ਜਿਹੀ ਆਧੁਨਿਕ ਸਿੱਖਿਆ ਮਿਲੇਗੀ। ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਦੇ ਖੇਤਰ ਵਿੱਚ ਇੱਕ ਹੋਰ ਇਤਿਹਾਸਿਕ ਕਦਮ ਚੁੱਕਦਿਆਂ ਸਰਕਾਰੀ ਸਕੂਲਾਂ ਵਿੱਚ ਡਿਜੀਟਲ ਕ੍ਰਾਂਤੀ ਲਿਆਉਣ ਦਾ ਐਲਾਨ ਕੀਤਾ ਗਿਆ ਹੈ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਦੱਸਿਆ ਹੈ ਕਿ ਰਾਜ ਦੇ ਤਿੰਨ ਹਜ਼ਾਰ ਛੇ ਸੌ ਤੋਂ ਵੱਧ ਸਕੂਲਾਂ ਦੇ ਵਿੱਚ ਅੱਠ ਹਜ਼ਾਰ ਦੋ ਸੌ ਤੀਹ ਤੋਂ ਵੱਧ ਅਤੀ ਆਧੁਨਿਕ ਇੰਟਰਐਕਟਿਵ ਫਲੈਟ ਪੈਨਲ ਲਗਾਏ ਜਾਣਗੇ, ਜਿਸ ਉੱਤੇ ਸਰਕਾਰ ਅਠਾਨਵੇਂ ਕਰੋੜ ਰੁਪਏ ਖਰਚੇਗੀ। ਇਹ ਪ੍ਰੋਜੈਕਟ ਮਾਰਚ ਦੋ ਹਜ਼ਾਰ ਛੱਬੀ ਤੱਕ ਪੂਰਾ ਹੋਵੇਗਾ ਅਤੇ ਇਸ ਨਾਲ ਲੱਖਾਂ ਵਿਦਿਆਰਥੀਆਂ ਨੂੰ ਡਿਜੀਟਲ ਕਲਾਸਰੂਮਾਂ ਦਾ ਨਵਾਂ ਤਜਰਬਾ ਮਿਲੇਗਾ। ਹਰਜੋਤ ਸਿੰਘ ਬੈਂਸ ਨੇ ਕਿਹਾ ਹੈ ਕਿ ਇਹ ਪਹਿਲਕਦਮੀ ਪੰਜਾਬ ਦੇ ਹਰੇਕ ਬੱਚੇ ਨੂੰ ਬਰਾਬਰ ਅਤੇ ਵਿਸ਼ਵ ਪੱਧਰੀ ਸਿੱਖਿਆ ਮੁਹੱਈਆ ਕਰਵਾਉਣ ਦੇ ਵੱਲ ਇੱਕ ਵੱਡਾ ਕਦਮ ਹੈ। ਇੰਟਰਐਕਟਿਵ ਪੈਨਲਾਂ ਨੂੰ ਪਚੱਤਰ ਇੰਚ ਮਲਟੀ ਟੱਚ ਸਮਾਰਟ ਸਕਰੀਨਾਂ, high definition display, built in ਸਪੀਕਰਾਂ ਅਤੇ ਪ੍ਰੀ ਲੋਡ ਲਰਨਿੰਗ ਟੂਲਾਂ ਨਾਲ ਲੈਸ ਕੀਤਾ ਜਾਵੇਗਾ। ਇਸ ਦੇ ਨਾਲ ਅਧਿਆਪਕਾਂ ਨੂੰ ਹੋਰ ਰਚਨਾਤਮਕ ਢੰਗ ਨਾਲ ਪੜ੍ਹਾਉਣ ਦੀ ਆਜ਼ਾਦੀ ਮਿਲੇਗੀ ਅਤੇ ਵਿਦਿਆਰਥੀਆਂ ਦੀ ਦਿਲਚਸਪੀ ਤੇ ਸਿੱਖਣ ਦੀ ਗੁਣਵੱਤਾ ਦੋਵੇਂ ਵਧਣਗੀਆਂ। ਸਿੱਖਿਆ ਮੰਤਰੀ ਨੇ ਇਹ ਵੀ ਦੱਸਿਆ ਕਿ ਪ੍ਰੋਜੈਕਟ ਦੇ ਨਾਲ ਪੰਜ ਸਾਲ ਦੀ ਔਨ-ਸਾਈਟ ਵਾਰੰਟੀ, ਸੇਵਾ ਕੇਂਦਰਾਂ ਦਾ ਵੱਡਾ ਜਾਲ ਅਤੇ ਰੀਅਲ ਟਾਈਮ ਮੋਨੀਟਰਿੰਗ ਸਿਸਟਮ ਜੋੜਿਆ ਗਿਆ, ਜਿਸ ਨਾਲ ਸਕੂਲਾਂ ਦੀ ਹਰ ਡਿਵਾਈਸ ਦੀ ਨਿਗਰਾਨੀ ਹੋ ਸਕੇਗੀ। ਇਹ ਸਾਰਾ ਉਪਰਾਲਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਉਸ ਦ੍ਰਿਸ਼ਟੀ ਵੱਲ ਇੱਕ ਹੋਰ ਕਦਮ ਹੈ। ਇਹ ਇੱਕ ਅਜਿਹਾ ਪੰਜਾਬ ਜਿੱਥੇ ਪਿੰਡਾਂ ਤੇ ਸ਼ਹਿਰਾਂ ਦੇ ਬੱਚਿਆਂ ਨੂੰ ਇੱਕੋ ਜਿਹੀ ਆਧੁਨਿਕ ਸਿੱਖਿਆ ਮਿਲੇਗੀ।